ਠੀਕ ਹੈ ਜੀ।
ਅੱਜ ਜੀ। ਨਕੋਦਰ ਹਲਕੇ 'ਚ ਆਮ ਆਦਮੀ ਪਾਰਟੀ ਵੱਲੋਂ ਅਸੀਂ ਸਾਰਿਆਂ ਨੇ, ਸਾਡੀ ਭੈਣ ਇੰਦਰਜੀਤ ਕੌਰ ਮਾਨ ਜੀ ਹਲਕਾ ਵਿਧਾਇਕ, ਸਾਰੇ ਵਲੰਟੀਅਰਸ, ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕੀਤਾ, ਰੋਡ ਸ਼ੋਅ ਕੱਢਿਆ। ਸਾਰੇ ਪਿੰਡਾਂ 'ਚ ਬਹੁਤ ਭਰਵਾਂ ਹੁੰਗਾਰਾ ਮਿਲਿਆ। ਲੋਕਾਂ 'ਚ ਬੜਾ ਜੋਸ਼ ਆ, ਚਾਅ ਆ, ਕਿਉਂਕਿ ਹਾਲੇ ਸਿਰਫ 2 ਸਾਲ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਅਨੇਕਾਂ ਸਕੀਮਾਂ ਦਾ ਲਾਹਾ ਲੋਕਾਂ ਨੂੰ ਪੁੱਜਣਾ ਸ਼ੁਰੂ ਹੋ ਗਿਆ। ਇੱਥੇ ਪੁਰਾਣਾ 20-20, 30-30 ਸਾਲ ਦੋ ਜਾਂ ਤਿੰਨ ਜਿਹੜੇ ਘਰਾਣੇ ਸੀ, ਉਹ ਰਾਜ ਕਰਦੇ ਰਹੇ ਤੇ ਆ ਹੁਣ 2 ਸਾਲ ਤੋਂ ਆਮ ਲੋਕਾਂ ਨੇ ਆਪਣੀ ਪਾਰਟੀ ਬਣਾਈ, ਆਪਣਾ ਘਰ ਬਣਾਇਆ ਆਮ ਆਦਮੀ ਪਾਰਟੀ। ਤੇ ਦੇਖ ਲਓ, 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ। ਕਿਸਾਨਾਂ ਨੂੰ ਬਿਜਲੀ ਵੀ ਪੂਰੀ ਮਿਲੀ, 1 ਲੀਟਰ ਵੀ ਡੀਜ਼ਲ ਨਹੀਂ ਫੂਕਣਾ ਪਿਆ, ਜਿਣਸ ਵੀ ਚੱਕੀ ਗਈ ਤੇ ਸਾਰੇ ਸੈਕਸ਼ਨਸ ਨੂੰ, ਸਾਰੇ ਵਰਗਾਂ ਨੂੰ ਬਣਦਾ ਮਾਨ ਸਤਿਕਾਰ ਵੀ ਦਿੱਤਾ। ਟੋਲ ਪਲਾਜ਼ੇ ਚੱਕੇ ਗਏ, ਨਵੇਂ 800 ਆਮ ਆਦਮੀ ਪਾਰਟੀ ਕਲੀਨਿਕ ਬਣੇ, ਸਕੂਲ ਆਫ ਐਮੀਨੈਂਸ ਐਜੂਕੇਸ਼ਨ, ਇਹ ਆਮ ਆਦਮੀ ਪਾਰਟੀ ਦਾ ਮੁੱਖ ਜਿਹੜਾ ਸੰਕਲਪ ਹੈ, ਕੁਆਲਿਟੀ ਐਜੂਕੇਸ਼ਨ ਦੇਣੀ। ਸੋ ਹਰ ਪਾਸੇ ਵੱਲ ਨੂੰ ਨਵੇਂ ਥਰਮਲ ਪਲਾਂਟ ਖਰੀਦ ਲਏ, ਜਿਹੜੇ ਪਿਛਲੀਆਂ ਸਰਕਾਰਾਂ ਜਿਹੜੀਆਂ ਉਹ ਵੇਚ ਗਈਆਂ ਸੀ। ਬਿਜਲੀ ਦੀ ਕੋਈ ਕਿੱਲਤ ਨਹੀਂ ਆਈ, ਡਿਵੈਲਪਮੈਂਟ ਦੇ ਕੰਮ ਵੀ ਸ਼ੁਰੂ ਹੋ ਗਏ ਆ ਤੇ ਬਾਕੀ ਵੀ ਸਾਰੇ ਕੰਮ ਹੌਲੀ ਹੌਲੀ ਆਪਾਂ ਕਰਨੇ ਆ। ਤੇ ਨਸ਼ਿਆਂ ਦੇ ਉੱਤੇ ਵੀ ਬਹੁਤ ਵੱਡੀ ਨਕੇਲ ਪਾਈ ਹੈ ਕਿ ਠੀਕ ਹੈ ਕਿ ਜਿਹੜੀ ਹੁਣ ਬਿਮਾਰੀ ਲੰਬੇ ਸਮੇਂ ਤੋਂ ਲੱਗੀ ਆ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿ ਗਏ ਕਿ ਮੈਂ 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਊਂ। ਉਦੋਂ ਪਹਿਲਾਂ ਵੀ ਅਕਾਲੀ ਬੀਜੇਪੀ ਕਹਿੰਦੇ ਰਹੇ, ਪਰ ਤੁਸੀਂ ਵੇਖ ਲਓ ਵੀ 2 ਸਾਲ ਦੀ ਕਾਰਜਕਾਰੀ 'ਚ ਬਹੁਤ ਜ਼ਿਆਦਾ ਲੋਕ ਫੜ ਫੜ ਕੇ ਅੰਦਰ ਦਿੱਤੇ ਆ ਤੇ ਬੜੀ ਵੱਡੀ ਰਿਕਵਰੀ ਹੋਈ ਹੈ। ਇਸ ਤੋਂ ਵੀ ਵੱਡੀ ਗੱਲ, ਸਰਕਾਰ ਦੀ ਜ਼ੀਰੋ ਟੋਲਰੈਂਸ ਆ ਨਸ਼ੇ ਉੱਤੇ, ਕਰਪਸ਼ਨ ਉੱਤੇ। ਇਹਦਾ ਅਸਰ ਤੁਹਾਨੂੰ ਥੋੜ੍ਹੀ ਦੇਰ 'ਚ ਹੀ ਹੋਰ ਦਿਖਣਾ ਸ਼ੁਰੂ ਹੋ ਜਾਏਗਾ। ਅਸੀਂ ਰਲ ਕੇ ਸਾਰੇ ਕੰਮ ਕਰਾਂਗੇ। ਖਾਸ ਕਰਕੇ ਇਹਨਾਂ ਚੋਣਾਂ 'ਚ ਮੁੱਦਾ ਬੇਰੁਜ਼ਗਾਰੀ ਦਾ ਹੈ। ਕੇਂਦਰ ਨੇ ਸਾਰੇ ਮਹਿਕਮੇ ਵੱਡੇ, telecom, banking, insurance, railway, Air India ਤੇ ਹੋਰ ਵੀ ਕਈ ਮਹਿਕਮੇ, ਉਹ ਸਾਰੇ ਪ੍ਰਾਈਵੇਟ ਫੜ ਲਏ। ਇਸ ਕਰਕੇ ਸਾਡੇ ਪੰਜਾਬੀ ਬੱਚਿਆਂ ਨੂੰ ਜੌਬ ਨਹੀਂ ਮਿਲ ਰਹੀ, ਬੇਰੁਜ਼ਗਾਰੀ ਆ, ਬਾਹਰ ਜਾ ਰਹੇ ਆ ਬੱਚੇ। ਇਹਦੇ ਨਾਲ ਹੀ 37 ਸਾਲ ਹੋ ਗਏ, ਦੁਆਬੇ 'ਚ ਇੱਕ ਵੀ ਕੇਂਦਰ ਸਰਕਾਰ ਦਾ ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ। 37 ਸਾਲ ਪਹਿਲਾਂ RCF railway coach factory ਕਪੂਰਥਲੇ ਆਈ ਸੀ, ਜਿਹਨੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਸੀ। ਉਸ ਤੋਂ ਬਾਅਦ ਕੋਈ, ਚਾਹੇ ਕਾਂਗਰਸ ਆਈ ਚਾਹੇ ਬੀਜੇਪੀ ਆਈ, ਕੋਈ ਪ੍ਰੋਜੈਕਟ ਨਹੀਂ ਵੱਡਾ ਆਇਆ, ਜਿਹਦੇ ਕਰਕੇ ਸਾਡੀ ਬੇਰੁਜ਼ਗਾਰੀ ਦੀ ਸਮੱਸਿਆ ਜਿਹੜੀ ਉਹ ਵੱਧਦੀ ਜਾ ਰਹੀ ਹੈ। ਹੁਣ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਇੱਕ ਲਹਿਰ ਹੈ ਤੇ ਇਹ ਪੂਰੇ ਦੇਸ਼ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੀ ਹੈ ਤੇ ਆਪਾਂ ਲੋਕਾਂ ਨੂੰ ਰੁਜ਼ਗਾਰ ਵੀ ਲੈ ਕੇ ਦੇਣਾ ਹੈ, ਇਨਸਾਫ ਵੀ ਲੈ ਕੇ ਦੇਣਾ ਤੇ ਭ੍ਰਿਸ਼ਟਾਚਾਰ ਵੀ ਖਤਮ ਕਰਨਾ। ਭਗਵੰਤ ਸਿੰਘ ਮਾਨ ਜੀ ਬੜੇ ਇਮਾਨਦਾਰੀ ਨਾਲ ਲੱਗੇ ਹੋਏ ਆ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਪੂਰੇ ਦੇਸ਼ ਵਿੱਚ ਆਮ ਲੋਕਾਂ ਨੂੰ ਜਗਾ ਰਹੇ ਆ ਤੇ ਇੱਕ ਸਾਫ਼ ਸੁਥਰੀ ਸਿਆਸਤ ਲੋਕਾਂ ਨੂੰ ਦੇ ਰਹੇ ਆ। ਤੇ ਅਸੀਂ ਉਮੀਦ ਹੈ, ਸਾਨੂੰ ਜਿੰਨਾ ਹੁੰਗਾਰਾ ਮਿਲਿਆ ਨਕੋਦਰ ਹਲਕੇ ਦੇ ਪਿੰਡਾਂ ਵਿੱਚੋਂ, ਲੋਕ ਧੁੱਪ ਵਿੱਚ, ਸੈਂਕੜੇ ਲੋਕ ਧੁੱਪ ਵਿੱਚ ਉਡੀਕ ਕਰਦੇ ਸੀ। ਬੀਬੀਆਂ, ਬਜ਼ੁਰਗ, ਨੌਜਵਾਨ ਵੀਰ ਵੱਡੀ ਗਿਣਤੀ 'ਚ ਉਹ ਉਡੀਕ ਕਰਦੇ ਸੀ। ਸਾਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਔਰ ਮੈਂ ਸਮਝਦਾ ਸਾਡੇ ਉੱਤੇ ਇਸ ਗੱਲ ਦਾ ਰਿਣ ਵੀ ਆ, ਬੋਝ ਵੀ ਆ ਕਿ ਜਿੰਨੇ ਚਾਅ ਦੇ ਨਾਲ, ਜਿੰਨੇ ਜੋਸ਼ ਨਾਲ ਸਾਡੇ ਵਲੰਟੀਅਰ ਕੰਮ ਕਰ ਰਹੇ ਆ ਤੇ ਅਸੀਂ ਉਹਨਾਂ ਦਾ ਸਾਰਾ ਇਹ ਰਿਣ ਮਿਹਨਤ ਕਰਕੇ, ਕੰਮ ਕਰਕੇ ਚੁਕਾਵਾਂਗੇ।
ਬਾਈ ਜੀ, ਇਸ ਵਾਰ ਕਿੱਡੀ ਕੁ ਜਿੱਤ ਦੇਖਦੇ ਹੋ ਤੁਸੀਂ ਆਪਣੀ?
ਦੇਖੋ, ਜਿੱਤ ਯਕੀਨੀ ਆ। ਪਾਰਟੀਆਂ ਜਿੱਤਦੀਆਂ ਹੁੰਦੀਆਂ ਆ ਵਲੰਟੀਅਰ ਵਰਕਰਾਂ ਦੀ ਮਿਹਨਤ ਨਾਲ। ਅੱਜ ਇੱਕੋ ਹੀ ਪਾਰਟੀ ਆ ਪੂਰੇ ਪੰਜਾਬ 'ਚ ਜਿਹਦੇ ਵਲੰਟੀਅਰ ਜਦੋਂ ਮਰਜ਼ੀ ਉਹਨਾਂ ਨੂੰ ਸੱਦ ਲਓ, ਦਿਨ ਰਾਤ ਕੰਮ ਕਰਦੇ। ਬਾਕੀ ਪਾਰਟੀਆਂ ਤਾਂ ਪਤਾ ਨਹੀਂ ਸੁੱਤੀਆਂ ਪਈਆਂ, ਸੋਸ਼ਲ ਮੀਡੀਆ ਤੇ ਦੇਖ ਲਓ ਉਹਨਾਂ ਨੂੰ। ਮੈਦਾਨ ਵਿੱਚ ਸਿਰਫ ਵਲੰਟੀਅਰ ਆਮ ਆਦਮੀ ਪਾਰਟੀ ਦੇ ਗਲੀ ਗਲੀ ਘੁੰਮਦੇ ਆ, ਬਾਜ਼ਾਰ ਬਾਜ਼ਾਰ ਘੁੰਮਦੇ ਆ।
13 ਵਿੱਚੋਂ ਕਿੰਨੇ ਕੁ ਆਪਣੇ ਹਿੱਸੇ ਆ ਜਾਣਗੀਆਂ?
ਹਾਂਜੀ,
13 ਵਿੱਚੋਂ ਕਿੰਨੇ ਕੁ ਆਪਣੇ ਹਿੱਸੇ ਆ ਜਾਣਗੀਆਂ?
ਦੇਖੋ, ਭਗਵੰਤ ਸਿੰਘ ਮਾਨ ਜੀ ਦਾ ਇਹ ਨਾਅਰਾ ਆ, ਐਲਾਨ ਆ ਆਪਣੇ ਸਭ ਨੂੰ ਕਿ 13 ਦੀਆਂ 13 ਲੈਣੀਆਂ ਆ, 13-0 ਤੇ ਪੰਜਾਬ ਬਣੇਗਾ ਹੀਰੋ। ਇਹ ਸਾਡਾ ਨਾਅਰਾ ਆ, ਉਹਦੇ ਉੱਪਰ ਹੀ ਸਾਰੇ ਵਲੰਟੀਅਰ ਕੰਮ ਕਰ ਰਹੇ।
ਬਾਈ ਜੀ, ਕਿਤੇ ਲੱਗਦਾ ਨਹੀਂ ਇਸ ਵਾਰ ਜਿਹੜੀ ਚੋਣ ਹੋ ਰਹੀ ਹੈ ਉਹ ਕਿਤੇ ਨਾ ਕਿਤੇ ਨਾ ਮੁੱਦਿਆਂ ਤੋਂ ਬਿਨਾਂ ਹੋ ਰਹੀ ਹੈ ਕਿਤੇ? ਅੱਜ ਤੁਸੀਂ ਕੁਝ ਮੁੱਦਿਆਂ ਦੇ ਬਾਰੇ ਗੱਲ ਕੀਤੀ, ਪਰ ਜਿਹੜੇ ਕਈ ਨੇਤਾ ਆ ਰਹੇ ਨੇ ਉਹ ਮੁੱਦੇ ਦੀ ਗੱਲ ਹੀ ਨਹੀਂ ਕਰਦੇ, ਸਿਰਫ ਵੋਟ ਨੂੰ ਤਰਜੀਹ ਦੇ ਰਹੇ ਨੇ, ਵੋਟਾਂ ਪਾ ਦਿਓ, ਵੋਟਾਂ ਪਾ ਦਿਓ, ਕੋਈ ਮੁੱਦਾ ਨਹੀਂ ਰੱਖ ਰਿਹਾ ਕੋਈ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਕਾਂਗਰਸ ਦਾ ਉਮੀਦਵਾਰ ਤਾਂ ਜਲੰਧਰ ਤੋਂ ਹੈ ਹੀ ਨਹੀਂ, ਨਾ ਉਹਨਾਂ ਨੂੰ ਜਲੰਧਰ ਦੀ ਕੋਈ ਜਾਣਕਾਰੀ ਹੈ।
ਜੀ।
ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਨੂਰਮਹਿਲ ਕਿੱਥੇ ਆ ਤੇ ਤਲਵਣ ਕਿੱਥੇ ਆ, ਨਕੋਦਰ, ਮਲਸੀਆਂ, ਮਹਿਤਪੁਰ, ਲੋਹੀਆਂ ਤੇ ਸ਼ਾਹਕੋਟ ਕਿੱਥੇ ਆ। ਸੋ ਨਾ ਉਹਨਾਂ ਨੂੰ ਪਤਾ, ਗਿਆਨ ਨਹੀਂ ਕੋਈ ਵੀ ਜਲੰਧਰ ਦੀਆਂ ਸਮੱਸਿਆਵਾਂ ਦਾ। ਮੇਰੀ ਜਨਮ ਭੂਮੀ ਜਲੰਧਰ ਆ ਤੇ ਕਰਮ ਭੂਮੀ ਜਲੰਧਰ ਆ। ਇਸ ਕਰਕੇ ਮੈਨੂੰ ਜਲੰਧਰ ਸ਼ਹਿਰ ਦੀਆਂ ਤੇ ਜਲੰਧਰ ਰੂਰਲ ਦੀਆਂ, ਪਿੰਡਾਂ ਦੀਆਂ, ਦਿਹਾਤ ਦੀਆਂ ਸਾਰੀਆਂ ਸਮੱਸਿਆਵਾਂ ਦਾ ਗਿਆਨ ਹੈ। ਤੁਸੀਂ ਮੈਨੂੰ ਮੌਕਾ ਦਿਓ, ਆਪਾਂ ਇਹ ਇਲੈਕਸ਼ਨ ਜਿੱਤ ਕੇ ਲੋਕ ਸਭਾ 'ਚ ਜਾਵਾਂਗੇ। ਪੰਜਾਬ ਸਰਕਾਰ ਕੋਲੋਂ ਵੀ ਕੰਮ ਕਰਾਵਾਂਗੇ, ਕਿਉਂਕਿ 3 ਸਾਲ ਘੱਟੋ ਘੱਟ ਹਾਲੇ ਸਰਕਾਰ ਹੈ ਤੇ ਵੈਲਫੇਅਰ ਦੀਆਂ ਸਕੀਮਾਂ ਬਹੁਤ ਅੱਛੀਆਂ ਚੱਲ ਰਹੀਆਂ ਆ। ਜਿੱਥੇ ਕਿਤੇ ਮਾੜੀ ਮੋਟੀ ਕਮੀ ਪੇਸ਼ੀ ਹੋਈ, ਉਹ ਹਲਕੇ 'ਚੋਂ ਸਾਡੇ ਭੈਣ ਜੀ ਬੈਠੇ ਆ, ਇਹ ਬੜੇ ਮਿਹਨਤੀ ਆ, ਪਿੰਡ ਪਿੰਡ ਰੋਜ਼ਾਨਾ ਜਾਂਦੇ ਆ। ਅਸੀਂ ਸਾਰੇ ਰਲ ਕੇ ਅਸੀਂ ਇਹ ਕੰਮ ਕਰਾਂਗੇ। ਮੁੱਦੇ ਤਾਂ ਬਹੁਤ ਆ, ਪਰ ਗੱਲ ਇਹ ਆ ਵੀ ਜਿਹੜੇ ਬਾਹਰੀ ਹੁਣ ਉਡਾਰੀ ਮਾਰ ਕੇ ਪੰਛੀ ਆਏ ਇੱਧਰ ਨੂੰ ਵੋਟਾਂ ਲੈਣ ਲਈ, ਉਹਨਾਂ ਨੂੰ ਕੀ ਸਮਝ ਆ ਮੁੱਦੇ ਕਾਹਦੇ ਆ? ਉਹ ਤਾਂ ਕਰਪਟ ਆ, ਉਹਨਾਂ ਦੇ ਉੱਤੇ ਤਾਂ ਕਰਪਸ਼ਨ ਦੇ ਬਹੁਤ ਵੱਡੇ ਵੱਡੇ ਦੋਸ਼ ਆ।
ਆਉਣ ਵਾਲਾ ਪ੍ਰਧਾਨ ਮੰਤਰੀ ਕਿਹਨੂੰ ਦੇਖਦੇ ਹੋ ਜੀ?
ਦੇਖੋ, ਆਉਣ ਵਾਲਾ ਪ੍ਰਧਾਨ ਮੰਤਰੀ ਮੈਨੂੰ ਇਹ ਲੱਗਦਾ ਬਈ ਲਾ ਪਾ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਆਉਣਾ ਪੈਣਾ ਹੈ, ਕਿਉਂਕਿ ਇੱਕੋ ਇੱਕ ਇਮਾਨਦਾਰ ਨੇਤਾ ਹੈ। ਇਸ ਦੇਸ਼ ਵਿੱਚ ਭ੍ਰਿਸ਼ਟਾਚਾਰ ਬਹੁਤ ਆ, ਭ੍ਰਿਸ਼ਟਾਚਾਰ ਮੁੱਖ ਬਿਮਾਰੀ ਹੈ ਇਸ ਵੇਲੇ, ਤੇ ਕਾਂਗਰਸੀ ਭ੍ਰਿਸ਼ਟਾਚਾਰ 'ਚ ਲਿਬੜੇ ਹੋਏ ਆ, ਲਿਬੜੇ ਹੋਏ ਆ।
ਸਰ ਟੋਟਲ
ਜਿਹੜਾ ਉਮੀਦਵਾਰ ਜਲੰਧਰ ਤੋਂ ਆ, ਇਹ ਕਰਪਸ਼ਨ ਦੇ ਵਿੱਚ ਬੁਰੀ ਤਰ੍ਹਾਂ ਲਿਬੜਿਆ ਹੋਇਆ ਹੈ।
Sir total.